ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਜੋ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮਾਰਚ ਕੱਢਿਆ ਜਾਣਾ ਹੈ, ਗੁਰੂ ਨਾਨਕ ਨਾਮ ਲੇਵਾ ਸਾਰੀ ਸੰਗਤ ਨੂੰ ਤਹਿ ਦਿਲੋਂ ਅਪੀਲ ਕਰਦਾ ਹਾਂ ਕਿ ਇਸ ਮਾਰਚ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਜਿਹੜੇ ਆ ਬੰਦੀ ਸਿੰਘ ਹੈ, ਇਹਨਾਂ ਦੀਆਂ ਰਿਹਾਈਆਂ ਹੋਣੀਆਂ ਚਾਹੀਦੀਆਂ, ਕਿਉਂਕਿ ਇਹਨਾਂ ਨੇ ਆਪਣੇ ਵਾਸਤੇ ਕੋਈ ਆਪਣੇ ਪਰਸਨਲ ਕਾਰੇ ਵਾਸਤੇ ਨਹੀਂ ਇਹ ਜੇਲ੍ਹਾਂ 'ਚ, ਇਹ ਸਿੱਖ ਕੌਮ ਦੇ ਕਾਰਜਾਂ 'ਚ ਹੀ ਜੇਲ੍ਹ 'ਚ ਗਏ ਹਨ। ਇਹਨਾਂ ਦੀਆਂ ਸਜ਼ਾਵਾਂ ਦਾ ਟਾਈਮ ਪੂਰਾ ਹੋ ਗਿਆ ਹੈ, ਸਰਕਾਰਾਂ ਨਹੀਂ ਛੱਡ ਰਹੀਆਂ। ਮੇਰੀ ਇਸ ਬੰਦੀ ਮਾਰਚ ਜਿਹੜੇ ਵੀ ਨੇੜੇ ਤੇੜੇ ਦੇ ਆਪਣੀ ਸੰਗਤ ਹੈ, ਉਹਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਮਾਰਚ 'ਚ ਹਿੱਸਾ ਬਣੋ, ਤਾਂ ਕਿ ਜਿਹੜੇ ਆਪਣਾ ਜਿੱਤਿਆ ਹੋਇਆ ਐਮ ਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਨਹੀਂ ਛੱਡ ਰਹੀ। ਜੇ ਇਹੀ ਐਮ ਪੀ ਯੂਪੀ ਜਾਂ ਬਿਹਾਰ ਦਾ ਹੁੰਦਾ ਤਾਂ ਕਦੋਂ ਦਾ ਬਾਹਰ ਆ ਗਿਆ ਸੀ। ਅਤੇ ਇਸੇ ਨਾਲ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ।